ਹਾਂਜੀ ਲਾਲਕਾ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਪੰਜਾਬ ਦੇ ਹਾਲਾਤਾਂ ਨੂੰ?
ਪੰਜਾਬ ਦੇ ਹਾਲਾਤ ਬੜੇ ਤਰਸਯੋਗ ਹਾਲਾਤ ਨੇ। ਪੰਜਾਬ ਦੇ ਹਰ ਵਿਅਕਤੀ ਨਾਲ ਧੱਕਾ ਕੀਤਾ ਜਾ ਰਿਹਾ ਹੈ। ਜਦੋਂ ਅੱਜ ਇੱਕ ਨੌਜਵਾਨ ਬੱਚਾ ਜਿਹੜਾ ਹੈਗਾ, ਜਿਹੜਾ ਆਪਣੇ ਘਰ ਦਾ ਰੋਜ਼ਗਾਰ ਚਲਾ ਕੇ ਰੋਟੀ ਖਾਂਦਾ ਸੀਗਾ, ਅਤੇ ਗਰੀਬ ਆਦਮੀ ਦਾ ਤਾਂ ਜਿਹੜਾ ਵੱਡਾ ਸਰਮਾਇਆ ਹੁੰਦਾ ਉਹ ਬੱਚਾ ਹੀ ਹੁੰਦਾ। ਸੋ ਬੱਚਾ ਜਦੋਂ ਚਲਾ ਗਿਆ, ਸਵਰਗਵਾਸ ਹੋ ਗਿਆ, ਉਹਨਾਂ ਲੋਕਾਂ ਨੇ ਥ੍ਰੈਟ ਕੀਤਾ, ਉੱਥੇ ਦੀ ਪੰਚਾਇਤ ਨੇ ਉਹਨੂੰ ਥ੍ਰੈਟ ਕਰਦੇ ਰਹੇ ਅਤੇ ਜਿਹੜੀਆਂ ਉਹਦੇ 'ਤੇ ਗਲਤ ਗੱਲਾਂ ਕਰਕੇ ਉਹਨੂੰ ਧਮਕਾਉਂਦੇ ਰਹੇ, ਡਰਾਉਂਦੇ ਰਹੇ, ਅਤੇ ਉਸ ਕਰਕੇ ਉਸ ਬੱਚੇ ਨੇ ਸੁਸਾਈਡ ਕੀਤਾ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹ ਸਰਕਾਰਾਂ ਹਮੇਸ਼ਾ ਲਈ ਨਹੀਂ ਹੁੰਦੀਆਂ, ਸਰਕਾਰਾਂ ਲੋਕ ਬਣਾਉਂਦੇ ਆ ਅਤੇ ਸਰਕਾਰਾਂ ਲੋਕ ਢਾਉਂਦੇ ਆ। ਸੋ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਕਿਸੇ ਐਮ ਐਲ ਏ ਦੇ ਦਬਾਅ 'ਚ ਨਾ ਉਹ। ਮੈਨੂੰ ਜੋ ਪਤਾ ਲੱਗਿਆ ਕਿ ਐਮ ਐਲ ਏ ਨੇ ਫੋਨ ਕਰਕੇ ਪਰਚਾ ਰੋਕਿਆ ਹੋਇਆ। ਜਿਹਦਾ ਬੱਚਾ ਚਲਾ ਗਿਆ ਉਹਨੂੰ ਤੁਸੀਂ ਇਨਸਾਫ ਦੇਣ ਦੀ ਬਜਾਏ ਐਮ ਐਲ ਏ ਸਾਹਿਬ ਉਹਦਾ ਕੋਈ ਉਲਟ ਉਹਦੇ ਕਰਾ ਰਹੇ ਨੇ। ਸੋ ਇਹ ਗੱਲ ਬਿਲਕੁਲ ਗਲਤ ਹੈ। ਜੇ ਇਹ ਪਰਚਾ ਨਹੀਂ ਹੁੰਦਾ ਤਾਂ ਇਹ ਸੰਘਰਸ਼ ਵੱਡੇ ਲੈਵਲ 'ਤੇ ਰੁੱਝਿਆ ਕੀਤਾ ਜਾਏਗਾ। ਸੋ ਮੈਂ ਅਪੀਲ ਕਰਦਾ ਕਿ ਅਫਸਰ ਜਲਦੀ ਇਸ ਗੱਲ ਨੂੰ ਕੰਟਰੋਲ ਕਰਨ, ਬਣਦਾ ਇਨਸਾਫ ਦੇਣ। ਇਹ ਜਿਹੜੇ ਲੋਕ ਕਹਿ ਰਹੇ ਨੇ ਕਿ ਸਵੇਰੇ ਨੌ ਵਜੇ ਦੇ ਲੋਕ ਇਹ ਬੈਠੇ ਨੇ, ਅਤੇ ਜੇ ਨੌ ਵਜੇ ਦੇ ਲੋਕ ਬੈਠੇ ਨੇ, ਜੇ ਉਹਨਾਂ ਦੀ ਸੁਣੀ ਨਹੀਂ ਜਾ ਰਹੀ ਤਾਂ ਫਿਰ ਕੀ ਤਰੀਕਾ ਹੈ? ਫਿਰ ਸੜਕਾਂ ਜਾਮ ਕਰਨੀਆਂ, ਧਰਨੇ ਲਾਉਣੇ, ਅਤੇ ਇਹੀ ਤਰੀਕਾ ਹੈਗਾ ਕਿ ਅਸੀਂ ਇਹਨਾਂ ਨੂੰ ਕਹਿਣ ਆਏ ਹਾਂ, ਮੈਂ ਬੇਨਤੀ ਕਰਨ ਆਇਆ ਵੀ ਪ੍ਰਸ਼ਾਸਨ ਜਾਗੇ। ਇਹਨਾਂ ਇਹਨਾਂ ਜਿਹੜੇ ਸ਼ਿਕਾਰੀ ਤੁਰੇ ਫਿਰਦੇ ਨੇ ਨਾ, ਸ਼ਿਕਾਰ ਖੇਡਦੇ ਫਿਰਦੇ ਨੇ ਪੰਜਾਬ ਦੇ ਲੋਕਾਂ ਨਾਲ, ਇਹ ਲੱਭਣੇ ਨਹੀਂ ਹੈਗੇ ਆ। ਅਤੇ ਅਫਸਰਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਇੱਥੇ ਪਰਮਾਨੈਂਟ ਰਹਿਣਾ ਹੈਗਾ, ਤੁਸੀਂ ਅਫਸਰ ਹੋ, ਤੁਹਾਡੇ ਤੋਂ ਲੋਕ ਇਨਸਾਫ ਮੰਗਦੇ ਆ, ਇਨਸਾਫ ਦੀ ਮੰਗ ਕਰਦੇ ਆ। ਅਤੇ ਆਹ ਜਿਹੜੇ ਐਮ ਐਲ ਏ ਨੇ ਬਣਦੇ ਰਹਿਣੇ ਆ, ਜਾਂਦੇ ਰਹਿਣੇ ਆ, ਆਉਂਦੇ ਰਹਿਣੇ ਆ। ਆਹ ਜਿਹੜੀ ਸਰਕਾਰ ਇਸ ਟਾਈਮ ਚੱਲ ਰਹੀ ਹੈ, ਇਹ ਬਿਲਕੁਲ ਤਾਨਾਸ਼ਾਹ ਦੀ ਸਰਕਾਰ ਹੈ, ਧੱਕਾ ਸਰਕਾਰ ਕਰ ਰਹੀ ਹੈ। ਜਿਸ ਵਿਅਕਤੀ ਦੀ ਗੱਲ ਮੈਂ ਸੁਣਦਾ ਆ ਰਿਹਾ ਕਿ ਉਸ ਪਿੰਡ ਦੇ ਵਿੱਚ ਉਸ ਬੰਦੇ ਨੇ ਕੋਈ ਬਿੱਕਰ ਸਿੰਘ ਦਾ ਨਾਂ ਦਾ ਬੰਦਾ ਕੋਈ, ਉਸ ਬੰਦੇ ਨੇ ਸਾਰਾ ਪਿੰਡ ਸਤਾਇਆ ਹੋਇਆ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਇਸ ਗੱਲ ਨੂੰ ਕੰਟਰੋਲ ਕਰਨਾ ਚਾਹੀਦਾ ਹੈ ਅਤੇ D S P S S S P ਸਾਹਿਬ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਬੱਚੇ ਇਹਨਾਂ ਦਾ ਇਨਸਾਫ ਦਿਓ, ਇਹਨਾਂ ਦਾ ਬੱਚਾ ਗਿਆ, ਕੋਈ ਮਜ਼ਾਕ ਵਾਲੀ ਗੱਲ ਨਹੀਂ, ਅਤੇ ਪਰਚਾ ਦੇ ਕੇ ਉਹਨਾਂ ਬੰਦਿਆਂ ਨੂੰ ਫੜ ਕੇ ਅੰਦਰ ਅਰੈਸਟ ਕਰੋ। ਸੋ ਸਾਡੀ ਇਹ ਮੰਗ ਹੈ, ਅਤੇ ਜੇ ਇਹ ਮੰਗ ਨਹੀਂ ਪੂਰੀ ਹੁੰਦੀ ਤਾਂ ਇਹ ਧਰਨਾ ਜਿਹੜਾ ਹੈਗਾ ਫਿਰ ਅੱਗੇ ਵੱਧਦਾ ਰਹੇਗਾ, ਇਹਨੂੰ ਹੋਰ ਵੱਡੇ ਪੱਧਰ 'ਤੇ ਲੈ ਕੇ ਜਾਵਾਂਗੇ। ਮੈਂ ਪੂਰੇ ਹਲਕੇ ਨੂੰ ਆਵਾਜ਼ ਮਾਰੂੰਗਾ ਕਿ ਆਓ, ਕਿਸੇ ਗਰੀਬ ਨਾਲ ਧੱਕਾ ਹੋ ਗਿਆ, ਉਹਦੇ ਨਾਲ ਖੜੀਏ। ਸੋ ਖੜਾਂਗੇ ਅਸੀਂ ਇਸ ਗੱਲ 'ਤੇ।
ਜੀ। ਜਿੱਦਾਂ ਜੀ ਜਿਹੜੇ ਸਾਥ ਦੇ ਰਹੇ ਨੇ ਗਰੀਬ ਪਰਿਵਾਰ ਦਾ ਗੁਰਦੀਪ ਸਿੰਘ ਨੇ, ਸਾਬਕਾ ਸਰਪੰਚ ਜਿੰਦਲਪੁਰ ਤੋਂ, ਉਹਨਾਂ ਨੂੰ ਕਿਹਾ ਜਾ ਰਿਹਾ ਹੈ ਕਿ ਤੁਹਾਡੇ ਤੇ ਜਿਹੜੀ ਕਲਮੀ ਕਾਰਵਾਈ ਕੀਤੀ ਜਾਊਗੀ, ਤੁਹਾਨੂੰ ਦੇਖਾਂਗੇ ਜਾਂ ਇਦਾਂ ਦੀਆਂ ਗੱਲਾਂ ਤੇ ਤੁਸੀਂ ਕਰਾ ਰਹੇ ਹੋ।
ਇਹ ਇਹ ਥ੍ਰੈਟ ਕਰਨ ਦੀਆਂ ਗੱਲਾਂ ਨੇ। ਜੇ ਕੋਈ ਅਫਸਰ ਇਸ ਗੱਲ 'ਤੇ ਥ੍ਰੈਟ ਕਰਦਾ ਜਾਂ ਕੋਈ ਅਫਸਰ ਇਹ ਗੱਲ ਕਹਿੰਦਾ ਤਾਂ ਉਹ ਅਫਸਰ ਆਪਣੇ ਆਪ ਨੂੰ ਸੰਭਾਲ ਕੇ ਰੱਖੇ, ਕਿਉਂਕਿ ਬਹੁਤਾ ਲੰਬਾ ਸਮਾਂ ਨਹੀਂ ਰਹਿਣਾ ਹੁੰਦਾ ਕਿਸੇ ਸਰਕਾਰ ਨੇ। ਇਹ ਸਰਕਾਰਾਂ ਬਦਲਦੀਆਂ ਰਹਿੰਦੀਆਂ, ਜਾਂਦੀਆਂ ਰਹਿਣੀਆਂ, ਫਿਰ ਕੋਰਟ ਵੀ ਪਏ ਨੇ, ਹਾਈ ਕੋਰਟ ਤੱਕ ਲੋਕ ਚਲੇ ਜਾਂਦੇ ਨੇ। ਸੋ ਅਸੀਂ ਇਹ ਚੇਤਾਵਨੀ ਵੀ ਦਿੰਦੇ ਹਾਂ ਉਹਨਾਂ ਅਫਸਰਾਂ ਨੂੰ ਕਿ ਕਿਸੇ ਦੀ ਫੀਲੇ ਬਣ ਕੇ ਨਾ ਕੰਮ ਕਰੋ, ਤੁਸੀਂ ਅਫਸਰ ਹੋ, ਅਫਸਰਾਂ ਵਾਲੀ ਗੱਲ ਕਰੋ। ਕਿਉਂਕਿ ਐਸ ਐਚ ਓ ਦੀ ਡਿਊਟੀ ਬਣਦੀ ਹੈ, ਜਦੋਂ ਉਹਦੇ ਪਿਤਾ ਨੇ ਆਪਣਾ ਬਿਆਨ ਦੇ ਦਿੱਤਾ ਤਾਂ ਉਹਦੇ ਪਿਤਾ ਦੇ ਬਿਆਨ ਤੇ ਪਰਚਾ ਦਿਓ। ਜੇ ਤੁਹਾਨੂੰ ਨਹੀਂ ਠੀਕ ਲੱਗੂ, ਇਨਕੁਆਇਰੀ ਕਰ ਲਿਓ, ਇਨਕੁਆਇਰੀ ਕਰਕੇ ਜੇ ਤੁਹਾਨੂੰ ਸਹੀ ਕੋਈ ਗਲਤ ਲੱਗੂਗਾ ਤਾਂ ਉਹਨੂੰ ਕੱਢ ਦਿਓ। ਪਰ ਅਸੀਂ ਜਿਹੜਾ ਹੈਗਾ, ਜਿਹੜੇ ਉਹਦਾ ਪਿਤਾ ਬਿਆਨ ਦੇ ਰਿਹਾ ਉਹਦੇ ਮੁਤਾਬਕ ਬਿਆਨ ਦੇ ਮੁਤਾਬਕ ਪਰਚਾ ਦੇਣਾ ਚਾਹੀਦਾ, ਤੇ ਜੇ ਪਰਚਾ ਨਹੀਂ ਦਿੱਤਾ ਜਾਂਦਾ ਤਾਂ ਵੱਡਾ ਸੰਘਰਸ਼ ਦਾ ਐਲਾਨ ਕਰਾਂਗੇ।
ਜੀ, ਜਿਸ ਤਰ੍ਹਾਂ ਦੇਖਿਆ ਜਾਵੇ ਲਾਲਕਾ ਸਾਹਿਬ, ਆਮ ਲੋਕ ਨੇ ਜਿਹੜੇ ਸੜਕਾਂ ਤੇ ਬੈਠੇ ਨੇ, ਰਾਹਗੀਰ ਖੱਜਲ ਖੁਆਰ ਹੋ ਰਹੇ ਨੇ, ਉਹ ਰੁਕੇ ਹੋਏ ਨੇ, ਪਰ ਪ੍ਰਸ਼ਾਸਨ ਫਿਰ ਵੀ ਇੱਥੋਂ ਥਾਣੇ ਬੁਲਾ ਕੇ ਲੈ ਕੇ ਗਿਆ ਜੀ ਕਿ ਇਹ ਥਾਣੇ ਬੈਠ ਕੇ ਗੱਲ ਕਰਦੇ ਆ। ਪ੍ਰਸ਼ਾਸਨ ਇੱਥੇ ਆ ਕੇ ਵੀ ਮਸਲਾ ਹੱਲ ਕਰ ਸਕਦਾ।
ਬਿਲਕੁਲ ਕਰ ਸਕਦਾ। ਜੇ ਜਿਹੜਾ ਸਿਆਣਾ ਅਫਸਰ ਹੁੰਦਾ ਉਹ ਮੌਕਾ ਸੰਭਾਲਣ ਦੀ ਗੱਲ ਕਰਦਾ ਹੁੰਦਾ, ਕਿਉਂਕਿ ਇੱਕ ਇਨਸਾਫ ਦੇਣ ਦੀ ਗੱਲ ਕਰਦਾ ਹੁੰਦਾ। ਮੈਂ ਉਹੀ ਗੱਲ ਕਰ ਰਿਹਾ ਕਿ ਜਿਹੜੀ ਆਪਣੀ ਹਰ ਬੰਦੇ ਨੇ ਜਦੋਂ ਜਾਣਾ ਉਸ ਰੱਬ ਕੋਲ ਤਾਂ ਆਪਣੀ ਕਬਰ ਵਿੱਚ ਜਾਣਾ, ਆਪਣੀ ਆਪਣੀ ਮੌਤ ਦੇ ਨਾਲ ਜਾਣਾ, ਤੇ ਉਸ ਰੱਬ ਕੋਲ ਜਾ ਕੇ ਹਿਸਾਬ ਕਿਤਾਬ ਹਰ ਇਨਸਾਨ ਨੇ ਦੇਣਾ। ਇਹ ਜਿਹੜੀਆਂ ਨੌਕਰੀਆਂ ਨੇ ਜਾਂ ਜਿਹੜੀਆਂ ਇਹ ਕਿਸੇ ਦੇ ਮੁਤਾਬਕ ਜਾਂ ਕਿਸੇ ਦੇ ਦਬਾਅ ਥੱਲੇ ਆ ਕੇ ਗੱਲਾਂ ਕਰਨੀਆਂ, ਇਹ ਬਿਲਕੁਲ ਗਲਤ ਨੇ। ਮੈਂ ਇਹਨਾਂ ਅਫਸਰਾਂ ਨੂੰ ਬੇਨਤੀ ਕਰਦਾ ਕਿ ਇਸ ਗੱਲ ਦੇ ਰਾਹ ਨਾ ਪਾਓ ਕਿ ਲੋਕਾਂ ਨੂੰ ਤੁਹਾਡੇ ਖਿਲਾਫ ਧਰਨੇ ਪ੍ਰਦਰਸ਼ਨ ਕਰਨੇ ਪੈਣ, ਇਹ ਗੱਲ ਚੰਗੀ ਨਹੀਂ ਹੈ। ਸੋ ਇਹਨਾਂ ਨੂੰ ਇਨਸਾਫ ਦੇਣਾ ਚਾਹੀਦਾ, ਦੇਣ ਜਲਦੀ। ਸੋ ਮੈਂ ਭਗਵੰਤ ਮਾਨ ਜੀ ਨੂੰ ਵੀ ਕਹਿਣਾ ਚਾਹੁੰਦਾ ਕਿ ਜਿਹੜਾ ਭਗਵੰਤ ਮਾਨ ਕਹਿੰਦਾ ਸੀਗਾ ਮੁਰਗੀ ਮਰਨ ਦਾ ਵੀ ਮੁਆਵਜ਼ਾ ਦੇ ਦੂੰਗਾ, ਫਲਾਣੀ ਚੀਜ਼ ਦਾ ਵੀ ਮੁਆਵਜ਼ਾ ਦੇ ਦੂੰਗਾ, ਆਹ ਵੀ ਤਾਂ ਲੋਕ ਇਨਸਾਫ ਦੀ ਮੰਗ ਕਰ ਰਹੇ ਨੇ, ਲੋਕ ਕਿਹੜਾ ਕੋਈ ਧੱਕਾ ਕਰ ਰਹੇ ਨੇ? ਉਹਨਾਂ ਦਾ ਜਿਨ੍ਹਾਂ ਦਾ ਬੱਚਾ ਚਲਾ ਗਿਆ, ਉਸ ਬੱਚੇ ਦਾ ਇਨਸਾਫ ਲੈ ਕੇ ਲੋਕ ਮੰਗਣ ਬੈਠੇ ਨੇ, ਇੱਥੇ ਸੜਕਾਂ ਦੇ ਉੱਪਰ ਬੈਠਣਾ ਪੈਂਦਾ। ਔਰ ਮੰਦਭਾਗੀ ਦੀ ਗੱਲ ਹੈ ਕਿ ਸਰਕਾਰ ਦੇ ਹੁੰਦੇ ਹੋਏ, ਇਹਨਾਂ ਅਫਸਰਾਂ ਦੇ ਹੁੰਦੇ ਹੋਏ ਲੋਕਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਤੇ ਇੱਕ ਆਮ ਆਦਮੀ ਦੇ ਐਮ ਐਲ ਏ ਤੇ ਜਿਹੜੇ ਆਮ ਆਦਮੀ ਦੇ ਕਰਿੰਦੇ ਨੇ ਉਸ ਪਿੰਡ ਦੇ ਵਿੱਚ, ਉਹਨਾਂ ਨੇ ਧੱਕਾ ਕੀਤਾ ਤੇ ਉਹਨਾਂ ਦੇ ਉਹਨਾਂ ਨੂੰ ਬਚਾਉਣ ਦੇ ਲਈ ਸਾਰੀਆਂ ਗੱਲਾਂ ਕੀਤੀਆਂ ਜਾ ਰਹੀਆਂ। ਸੋ ਬਚਣੇ ਨਹੀਂ, ਕਿਉਂਕਿ ਕੋਰਟ ਵੀ ਪਏ ਨੇ ਤੇ ਲੋਕ ਵੀ ਪਏ ਨੇ, ਲੋਕਾਂ ਨੇ ਵੀ ਬਹੁਤ ਵੱਡਾ ਰੋਸ ਜਿਹੜਾ ਇਹਦਾ ਬਣ ਜਾਣਾ। ਸੋ ਇਸ ਵੱਡੇ ਪੱਧਰ ਤੇ ਅਸੀਂ ਗੱਲ ਨੂੰ ਇਹਨੂੰ ਲੈ ਕੇ ਜਾਵਾਂਗੇ। ਬੇਨਤੀ ਕਰਦੇ ਹਾਂ ਕਿ ਅੱਜ ਇਸ ਪਰਿਵਾਰ ਨੂੰ ਇਨਸਾਫ ਦੇਣ, ਤੇ ਜਿਹੜੇ ਕੋਈ ਧਮਕੀਆਂ ਦਿੰਦੇ ਨੇ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਹਾਂ, ਲੀਡਰ ਹਾਂ, ਹਲਕੇ ਦਾ ਮੈਨੂੰ ਸੇਵਾ ਦਿੱਤੀ ਹੈ, ਮੇਰੇ ਨਾਲ ਸਾਰੇ ਲੀਡਰ ਨੇ, ਅਸੀਂ ਵੱਡੀ ਕਾਲ ਕਰ ਦੇਵਾਂਗੇ ਤੇ ਜਾਮ ਕਰ ਦਾਂਗੇ ਸਭ ਕੁਝ। ਤੇ ਇਸ ਕਰਕੇ ਬੇਨਤੀ ਹੈ ਕਿ ਇਹਨੂੰ ਜਲਦੀ ਹੱਲ ਕਰਨ।
ਹਾਂਜੀ ਧਾਰਨੀ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ ਜੋ ਧਰਨਾ ਲੱਗੇ ਚੌਂਕ 'ਚ?
ਦੇਖੋ ਜੀ, ਇਹ ਬਹੁਤ ਹੀ ਮੰਦਭਾਗਾ ਹੈ। ਉੱਧਰੋਂ ਤਾਂ ਬੋਡੀ ਹਸਪਤਾਲ 'ਚ ਪਈ ਹੈ, ਲੋਕਾਂ ਨੂੰ ਇਨਸਾਫ ਵਾਸਤੇ ਧਰਨੇ 'ਤੇ ਬੈਠਣਾ ਪੈ ਰਿਹਾ। ਇੱਕ ਪਿਤਾ ਵਾਸਤੇ ਇੱਦੂ ਮਾੜਾ ਸਮਾਂ ਕੋਈ ਨਹੀਂ ਹੋ ਸਕਦਾ ਕਿ ਉਹ ਆਪਣੇ ਬੇਟੇ ਦੇ ਆਖਰੀ ਕੀ ਵੱਲੋਂ ਉਹਨਾਂ ਨੂੰ ਲੈ ਕੇ ਆਉਂਦਾ ਉੱਥੋਂ ਹਸਪਤਾਲ 'ਚੋਂ, ਡੈੱਡ ਬੋਡੀ ਹਸਪਤਾਲ 'ਚ ਪਈ ਹੈ ਅਤੇ ਉਹਨਾਂ ਨੂੰ ਇੱਥੇ ਇਨਸਾਫ ਵਾਸਤੇ ਧਰਨੇ 'ਤੇ ਬੈਠਣਾ ਪੈ ਰਿਹਾ। ਇੱਦੂ ਮਾੜਾ ਮੰਦਭਾਗਾ ਮੇਰੇ ਹਿਸਾਬ ਨਾਲ ਕੁਛ ਨਹੀਂ ਹੋ ਸਕਦਾ, ਕਿਉਂਕਿ ਪੰਚਾਇਤ ਨੇ ਜੋ ਧੱਕਾ ਕਰਿਆ, ਜੋ ਪੰਚਾਇਤ ਦਾ ਉਹਨਾਂ ਦੇ ਨਾਲ ਵੱਲੋਂ ਧੱਕਾ ਹੋਇਆ, ਉਹ ਕਾਰਨ ਕੀ ਆ, ਉਹ ਉਹਨਾਂ ਨੇ ਸ਼ਹਿ ਦੇ ਕਿਸ ਕਿਸ ਸ਼ਹਿ ਦੇ ਉੱਤੇ ਉਹ ਕੰਮ ਹੋਇਆ ਨਾਲ ਮੈਂ ਤਾਂ ਇਹ ਕਹਿੰਦਾ ਵੀ ਉਹ ਲੋਕ ਵੀ ਦੋਸ਼ੀ ਨੇ, ਕਿਉਂਕਿ ਜੇ ਉਹਨਾਂ ਨੂੰ ਉਹਨਾਂ ਦੀ ਸ਼ਹਿ ਨਾ ਹੁੰਦੀ, ਮੈਂ ਪਹਿਲਾਂ ਵੀ ਇੱਥੇ ਕਹਿ ਕੇ ਹਟਿਆ, ਮੈਨੂੰ ਇਹ ਗੱਲ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਹੈਗਾ ਵੀ ਜਿਹੜੀ ਪਹਿਲਾਂ ਪੰਚਾਇਤਾਂ ਹੋਈਆਂ ਨੇ ਉਹਨਾਂ ਦੇ ਵਿੱਚ ਹਰੇਕ ਕੰਮ ਦਾ ਅਲੱਗ-ਅਲੱਗ ਰੇਟ ਤੈਅ ਕਰਿਆ ਹੋਇਆ ਸੀ। ਕਾਗਜ਼ ਕੈਂਸਲ ਕਰਨ ਦਾ ਅਲੱਗ ਰੇਟ ਸੀ, ਕਾਗਜ਼ ਖੋਹ ਕੇ ਭੱਜਣ ਦਾ ਅਲੱਗ ਰੇਟ ਸੀ, ਫਾਈਲ ਪਾੜਨ ਦਾ ਅਲੱਗ ਰੇਟ ਸੀ। ਇਸ ਕਰਕੇ ਮੈਂ ਤੁਹਾਡੇ ਮੀਡੀਆ ਰਾਹੀਂ ਇਹ ਗੱਲ ਸਪਸ਼ਟ ਕਰਨ ਦੇਣੀ ਚਾਹੁੰਦਾ ਵੀ ਇਹ ਗੱਲ ਦਾ ਮੈਨੂੰ ਪਤਾ, ਸਤਾਈ ਪੰਚਾਇਤਾਂ ਦਾ ਤਾਂ ਮੈਨੂੰ ਪਤਾ ਵੀ ਜਿਨ੍ਹਾਂ ਜਿਨ੍ਹਾਂ ਨੇ ਇਸ ਤਰ੍ਹਾਂ ਇਹ ਕੰਮ ਕਰਿਆ। ਸੋ ਜਿਨ੍ਹਾਂ ਨੇ ਪੈਸੇ ਦੇ ਕੇ ਪੰਚਾਇਤਾਂ ਬਣਾਈਆਂ ਨੇ ਉਹਨੂੰ ਉਹਨੂੰ ਕਿਸੇ ਦਾ ਡਰ ਪੈ ਨਹੀਂ, ਕਿਉਂ ਸਰਕਾਰ ਉਹਨਾਂ ਦੇ ਨਾਲ ਹੈ। ਸੋ ਇਹ ਆਮ ਆਦਮੀ ਪਾਰਟੀ ਆਮ ਲੋਕਾਂ ਨਾਲ ਜੇ ਇਸ ਹਿਸਾਬ ਨਾਲ ਧੱਕਾ ਕਰੂਗੀ, ਇਸ ਹਿਸਾਬ ਨਾਲ ਸ਼ੋਸ਼ਣ ਕਰੂਗੀ, ਉਹ ਤਾਂ ਕਹਿੰਦੇ ਤੇ ਅਸੀਂ ਆਮ ਬੰਦਿਆਂ ਦੀ, ਆਮ ਲੋਕਾਂ ਦੀ ਆਵਾਜ਼ ਬਣ ਕੇ ਕੰਮ ਕਰਾਂਗੇ, ਪਰ ਜੇ ਲੋਕਾਂ ਨੂੰ ਆਪਣੇ ਮਰੇ ਪੁੱਤ ਦਾ ਇਨਸਾਫ ਨਹੀਂ ਮਿਲ ਸਕਦਾ, ਐਦੂੰ ਮਾੜੇ ਹਾਲਾਤ ਦਾ ਮੈਨੂੰ ਨਹੀਂ ਲੱਗਦਾ ਹੋ ਸਕਦੇ ਨੇ। ਕਿਉਂ ਸਮਾਂ ਤਾਂ ਬਦਲਦਾ ਰਹਿੰਦਾ, ਇਹ ਸਰਕਾਰਾਂ ਵੀ ਬਦਲਦੀਆਂ ਰਹਿੰਦੀਆਂ ਨੇ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਇਹ ਅਫਸਰਾਂ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਹੈ ਵੀ ਉਹਨਾਂ ਨੂੰ ਪਰਮਾਤਮਾ ਨੇ ਕਿਰਪਾ ਕਰੀ ਹੈ, ਉਹਨਾਂ ਨੂੰ ਅਹੁਦੇਦਾਰੀ ਬਖਸ਼ੀ ਹੈ, ਉਹਦਾ ਉਹ ਦੁਰਵਰਤੋਂ ਨਾ ਕਰਨ, ਕਿਉਂਕਿ ਕਾਰਨ ਇਹ ਹੈ ਕੱਲ੍ਹ ਨੂੰ ਦੇਖੋ ਕਹਿੰਦੇ ਨਹੀਂ ਹੁੰਦੇ ਲੋਕਾਂ ਦਾ ਬੋਲ ਰੱਬ ਦਾ ਢੋਲ, ਕਦੇ ਨਾ ਕਦੇ ਫਿਰ ਗਰੀਬ ਦੀ ਹਾਹ ਬੰਦੇ ਨੂੰ ਲੈ ਕੇ ਬਹਿ ਜਾਂਦੀ ਹੈ, ਉਹ ਐਸੀ ਪੈਂਦੀ ਹੈ ਜਿਹਦਾ ਕਿ ਮੁੜ ਕੇ ਉਹਨਾਂ ਤੋਂ ਛੁਟਕਾਰਾ ਨਹੀਂ ਹੋਣਾ।
ਕੀ ਹੈ ਜੀ ਮਸਲਾ ਇਹ ਜਿਹੜਾ ਧਰਨਾ ਚੱਲ ਰਿਹਾ ਦੁਪਹਿਰ ਤੋਂ?
ਇਹ ਬੱਚੇ ਨੇ ਦਵਾਈ ਪੀ ਲਈ ਸੀ ਜੀ ਹਫ਼ਤਾ ਕੁ ਪਹਿਲਾਂ।
ਜੀ
ਇਹ ਐਲੀਗੇਸ਼ਨ ਲਗਾ ਰਹੇ ਨੇ ਪੰਚਾਇਤ ਤੇ ਵੀ ਉਹਨਾਂ ਨੇ ਕਰਕੇ ਪੀਤੀ ਆ, ਉਹ ਉਹ ਪੜਤਾਲ ਕਰ ਰਹੇ ਆ, ਉਹਦੇ ਸੰਬੰਧੀ ਵਿਧਾਨ ਲੈ
ਜੀ, ਕੋਈ ਧਰਨਾ ਖੁੱਲਣ ਦਾ ਕੋਈ ਹੈਗਾ ਜੀ?
ਗੱਲਬਾਤ ਚੱਲ ਰਹੀ ਹੈ ਜੀ।
ਜੀ।